manukh vigean de jhrokhe cho ਇਹ ਪੁਸਤਕ ਹੈ Dr surjit singh dhillon ਹੋਰਾਂ ਦੀ, ਔਰ ਇਸ ਦੇ ਪਹਿਲੇ ਜਿਹੜੇ ਚੈਪਟਰ ਹੈਗੇ ਆ ਮਨੁੱਖੀ ਸਥਿਤੀ। ਮਨੁੱਖੀ ਸਥਿਤੀ ਦੇ ਵਿੱਚ ਅੱਗੇ ਜੋ ਟੌਪਿਕਸ ਹੈਗੇ ਉਹਨਾਂ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ। ਮਨੁੱਖੀ ਸਥਿਤੀ ਦੇ ਵਿੱਚ ਪਹਿਲਾ ਟੌਪਿਕ ਹੈ ਸੰਸਾਰ ਅੰਦਰ ਮਨੁੱਖ ਦਾ ਪ੍ਰਵੇਸ਼। ਸ਼ੇਕਸਪੀਅਰ ਦਾ ਉਲੀਕਿਆ ਕਿਰਦਾਰ ਹੈਮਲੇਟ ਮਨੁੱਖ ਨੂੰ ਕੁਝ ਇਸ ਪ੍ਰਕਾਰ ਕਿਆਸਦਾ ਹੈ: ਮਨੁੱਖ ਵੀ ਕੀ ਜੀਵ ਹੈ, ਤਰਕ ਵਿੱਚ ਉਦਾਰ, ਹੁਨਰ ਵਿੱਚ ਨਿਪੁੰਨ ਅਤੇ ਆਪਣੀ ਅਮਲੀ ਸਰਗਰਮੀਆਂ 'ਚ ਅਦਭੁਤ। ਜਾਂ ਫਿਰ ਬਹੁਤੇ ਧਰਮ ਇਸ ਨੂੰ ਕੇਵਲ ਧੂੜ ਦਾ ਨਿਚੋੜ ਸਮਝਦੇ ਆ ਰਹੇ ਹਨ, ਜਦਕਿ ਵਿਗਿਆਨ ਇਸ ਨੂੰ ਚਤੁਰਾਈ ਨਾਲ ਚੁਣੇ ਹੋਏ ਰਸਾਇਣਾਂ ਦਾ ਇੱਕ ਸੰਗ੍ਰਹਿ ਮੰਨ ਰਿਹਾ ਹੈ। ਮਨੁੱਖ ਭਾਵੇਂ ਕੁਝ ਵੀ ਹੋਵੇ, ਫਰਿਸ਼ਤਾ ਹੋਵੇ ਜਾਂ ਸ਼ੈਤਾਨ ਜਾਂ ਫਿਰ ਦੋਹਾਂ ਦਾ ਮਿਲਾਪ, ਪਰ ਹੈ ਇਹ ਵਿਚਿੱਤਰ, ਪੂਰੇ ਜੀਵਨ ਸੰਸਾਰ ਨਾਲੋਂ ਵੱਖਰਾ ਵਿਖਾਈ ਦੇਣ ਵਾਲਾ, ਜਿਸ ਕਰਕੇ ਇਸ ਦੀ ਸੰਸਾਰ ਅੰਦਰਲੀ ਹੋਂਦ ਨੂੰ ਇੱਕ ਚਮਤਕਾਰ ਮੰਨਿਆ ਜਾ ਸਕਦਾ ਹੈ ਅਤੇ ਜਿਸ ਦੇ ਮੁੱਢ ਨੂੰ ਹੁਣ ਤੋੜੀ ਹੋਰਨਾਂ ਪ੍ਰਾਣੀਆਂ ਨਾਲੋਂ ਨਿਵੇਕਲਾ ਸਮਝਿਆ ਗਿਆ ਹੈ। ਆਇਰਲੈਂਡ ਦੇ ਮੁੱਖ ਬਿਸ਼ਪ ਜੇਮਸ ਉਸਰ ਨੇ ਬਾਈਬਲ ਦੀ ਵਿਆਖਿਆ ਕਰਦਿਆਂ ਮਨੁੱਖ ਦੀ ਸੰਸਾਰ ਅੰਦਰ ਆਮਦ ਦੀ ਇੱਕ ਤਿੱਥ ਵੀ ਮਿੱਥ ਦਿੱਤੀ ਸੀ, ਹਜ਼ਰਤ ਈਸਾ ਤੋਂ ਜਨਮ ਤੋਂ ਚਾਰ ਹਜ਼ਾਰ ਚਾਰ ਵਰ੍ਹੇ ਪਹਿਲਾਂ ਦੀ। ਇਸ ਗੱਲ ਨੂੰ ਲਗਭਗ ਤਿੰਨ ਸੌ ਵਰ੍ਹੇ ਹੋ ਚੁੱਕੇ ਹਨ ਤੇ ਡਾਰਵਿਨ ਤੋਂ ਪਹਿਲਾਂ ਕਿਸੇ ਨੇ ਵੀ ਇਸ ਤਿੱਥ ਬਾਰੇ ਸੰਦੇਹ ਕਰਨ ਦਾ ਹੀਆ ਨਾ ਕੀਤਾ। ਇਸ ਗੱਲ ਨੂੰ ਮੰਨਣੋਂ ਵੀ ਹਰ ਇੱਕ ਝਿਜਕਦਾ ਰਿਹਾ ਕਿ ਮਨੁੱਖ ਦਾ ਕੋਈ ਦੂਰ ਜਾਂ ਨੇੜੇ ਦਾ ਸੰਬੰਧ ਕਿਸੇ ਵੀ ਜਾਨਵਰ ਨਾਲ ਕਦੇ ਵੀ ਰਿਹਾ ਹੈ। ਜੀਵਨ ਦੇ ਵਿਕਾਸ ਬਾਰੇ ਵਿਸਥਾਰ ਨਾਲ ਗੱਲ ਕਰਦਿਆਂ ਐਪਰ ਡਾਰਵਿਨ ਨੇ ਮਨੁੱਖ ਦੀ ਚਿੰਪਾਂਜ਼ੀ ਬਣਮਾਨਸ ਨਾਲ ਨੇੜਤਾ ਦਰਸਾਈ ਤੇ ਵਿਗਿਆਨਕ ਤੱਥਾਂ ਰਾਹੀਂ ਇਸ ਦੀ ਪ੍ਰੋੜਤਾ ਵੀ ਕੀਤੀ। ਇਸ ਗੱਲ ਦਾ ਖੁੱਲ੍ਹ ਕੇ ਵਿਰੋਧ ਹੋਇਆ। ਇੰਗਲੈਂਡ ਦੇ ਸਿਆਣੇ ਵਰਗ ਨੂੰ ਵੀ ਇਸ ਵਿਗਿਆਨਕ ਅਸਲੀਅਤ ਨੂੰ ਮੰਨਣ ਵਿੱਚ ਉਜਰ ਸੀ। ਇਸ ਉਜਰ ਦਾ ਆਧਾਰ ਭਾਵੁਕਤਾ ਸੀ, ਨਿਰੋਲ ਭਾਵੁਕਤਾ। ਆਸਕਰ ਵਾਇਲਡ ਨੇ ਡਾਰਵਿਨ ਨੂੰ ਮਿਹਣੇ ਵਾਲੀ ਅਦਾ 'ਚ ਕਿਹਾ, ਮੇਰੇ ਪਿੱਤਰਾਂ ਨੂੰ ਸਵਰਗ ਵਿੱਚ ਵਾਸਾ ਕਰਨ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ ਜੇਕਰ ਤੁਹਾਡੇ ਬਣਾਂ 'ਚ ਭਟਕਦੇ ਹਨ। ਇਸੇ ਤਰ੍ਹਾਂ ਆਕਸਫੋਰਡ ਯੂਨੀਵਰਸਿਟੀ ਦੇ ਇੱਕ ਖੁੱਲ੍ਹੇ ਪਰ ਖਚਾਖਚ ਭਰੇ ਹੋਏ ਹਾਲ ਵਿਖੇ ਜੀਵਨ ਦੇ ਵਿਕਾਸ ਬਾਰੇ ਗੂੜ੍ਹ ਗੋਸ਼ਟੀ ਚੱਲ ਰਹੀ ਸੀ। ਥਾਮਸ ਹਕਸਲੇ ਜੀਵਨ ਦੇ ਵਿਕਾਸ ਬਾਰੇ ਡਾਰਵਿਨ ਦੇ ਵਿਚਾਰਾਂ ਦੀ ਪ੍ਰੋੜਤਾ ਕਰ ਰਿਹਾ ਸੀ, ਜਦਕਿ ਪਾਦਰੀ ਵਿਲਬਰਫੋਰਸ ਇਸ ਦੀ ਨਿਖੇਧੀ ਕਰ ਰਿਹਾ ਸੀ। ਪਾਦਰੀ ਨੇ ਬੋਲਦਿਆਂ ਹਕਸਲੇ ਤੋਂ ਮਸਖਰੀ ਨਾਲ ਪੁੱਛਿਆ, ਕਿਸ ਬੰਨਿਓਂ ਤੁਹਾਡਾ ਸੰਬੰਧ ਬਣਮਾਨਸ ਨਾਲ ਜਾ ਕੇ ਜੁੜਦਾ ਹੈ, ਦਾਦੇ ਵੱਲੋਂ ਜਾਂ ਨਾਨੇ ਵੱਲੋਂ?
ਜਦ ਹਕਸਲੇ ਨੇ ਬੋਲਣ ਦੀ ਵਾਰੀ ਆਈ ਤਦ ਪੈਂਦੀ ਸੱਟੇ ਹੀ ਉਸ ਕਿਹਾ, ਚਿੰਪਾਂਜ਼ੀ ਨਾਲ ਮਨੁੱਖੀ ਸਬੰਧਾਂ ਬਾਰੇ ਮੈਨੂੰ ਉੱਕਾ ਹੀ ਕਿਸੇ ਨਮੋਸ਼ੀ ਦਾ ਅਹਿਸਾਸ ਨਹੀਂ, ਪਰ ਉਸ ਮਨੁੱਖ ਨਾਲ ਸੰਬੰਧ ਹੋਣ ਬਾਰੇ ਮੈਨੂੰ ਬਹੁਤ ਹੀ ਸ਼ਰਮ ਆ ਰਹੀ ਹੈ ਜਿਹੜਾ ਭਰੀ ਮਹਿਫਿਲ 'ਚ ਚੱਲ ਰਹੇ ਗੰਭੀਰ ਵਾਦ ਵਿਚਾਰ ਵਿੱਚ ਠੱਠੇ ਨੂੰ ਘੁਸੇੜਨ ਦੇ ਯਤਨ ਕਰੇ। ਹਕਸਲੇ ਦਾ ਸਿੱਧਾ ਸੰਕੇਤ ਪਾਦਰੀ ਵੱਲ ਹੈ ਸੀ। ਜੁੜੀ ਹੋਈ ਵਿਕਾਸ ਵਿਰੋਧੀ ਪੀੜ ਹੁਣ ਹਕਸਲੇ ਦਾ ਪੱਖ ਪੂਰਨ ਲੱਗ ਪਈ ਸੀ। ਇਹ ਗੱਲਾਂ ਪਿਛਲੀ ਸਦੀ ਦੇ ਛੇਕੜਲੇ ਪੱਖ ਦੀਆਂ ਹਨ, ਜਦਕਿ ਬਰਨਾਰਡ ਸ਼ਾਹ ਤੋਂ ਵੀ ਪੁੱਛਿਆ ਗਿਆ ਕਿ ਮਨੁੱਖ ਦੇ ਵੀ ਬਾਂਦਰ ਵਾਂਗ ਪੂਛ ਹੈ ਸੀ। ਉਸਨੇ ਉੱਤਰ ਵਿੱਚ ਮਨੁੱਖ ਵੱਲ ਵਿਅੰਗਮਈ ਇਸ਼ਾਰਾ ਕਰਦੇ ਹੋਏ ਕਿਹਾ, ਨਹੀਂ, ਅੱਜ ਵੀ ਬਾਂਦਰ ਹਨ, ਇਹਨਾਂ ਦੀ ਪੂਛ ਨਹੀਂ ਹੈ। ਵਿਗਿਆਨਕ ਅਨੁਮਾਨ ਅਨੁਸਾਰ ਅੱਜ ਤੋਂ ਦਸ ਅਰਬ ਵਰ੍ਹੇ ਪਹਿਲਾਂ ਵਿਸ਼ਵ ਹੋਂਦ 'ਚ ਆਇਆ ਤੇ ਚਾਰ ਅਰਬ ਵਰ੍ਹੇ ਪਹਿਲਾਂ ਸਾਡੀ ਧਰਤੀ। ਇਸ ਧਰਤੀ ਉੱਪਰ ਅਗਲੇ ਦੋ ਅਰਬ ਵਰ੍ਹਿਆਂ ਅੰਦਰ ਜੀਵਨ ਪੁੰਗਰਿਆ ਤੇ ਉਸ ਦਾ ਵਿਕਾਸ ਛਿੜਿਆ। ਜੀਵਨ ਦਾ ਸਰਲ ਸਾਦਾ ਰੂਪ ਗੁੰਝਲਦਾਰ ਬਣਦਾ ਚਲਿਆ ਗਿਆ। ਇਸ ਸੰਸਾਰ ਅੰਦਰੋਂ ਪਹਿਲੋਂ ਇੱਕ ਸੈੱਲ ਦੀ ਦੇਹ ਵਾਲੇ ਜੀਵ ਆਏ, ਫਿਰ ਬਹੁ ਸੈੱਲੇ ਜੀਵ, ਜਿਨ੍ਹਾਂ ਨੇ ਅਸਫੰਜਾਂ, ਮਲੱਪਾਂ, ਕੀੜੇ ਪਤੰਗਿਆਂ, ਝੀਂਗਿਆਂ, ਸਿੱਪਾਂ ਤੇ ਪਿੱਛੋਂ ਆ ਕੇ ਮੱਛੀਆਂ, ਡੱਡੂਆਂ, ਸੱਪਾਂ, ਕਿਰਲਿਆਂ, ਮਗਰਮੱਛਾਂ ਦਾ ਰੂਪ ਧਾਰਿਆ। ਇਹਨਾਂ ਪਿਛਲਿਆਂ ਤੋਂ ਪੰਛੀਆਂ ਅਤੇ ਪਸ਼ੂਆਂ ਦਾ ਜਨਮ ਹੋਇਆ ਤੇ ਪਸ਼ੂਆਂ ਦੀ ਇੱਕ ਸ਼ਾਖ ਮਨੁੱਖ ਬਣ ਗਈ। ਉਹ ਮਨੁੱਖ ਜਿਹੜਾ ਸਿਆਣਾ ਸੀ, ਸੂਝਵਾਨ ਸੀ ਤੇ ਚਤਰ ਸੀ, ਜਿਸ ਕਰਕੇ ਇਸ ਨੂੰ ਕਿਸੇ ਨੇ ਉਜੜਿਆ ਦੇਵਤਾ ਕਿਹਾ, ਕਿਸੇ ਨੇ ਚੁਲਬੁਲਾ ਫਰਿਸ਼ਤਾ ਕਿਹਾ, ਕਿਸੇ ਨੇ ਸਾਹਸੀ ਦੇਵ ਕਿਹਾ। ਅਸਲ ਵਿੱਚ ਮਨੁੱਖ ਇੱਕ ਇੱਕ ਵਾਰਗੀ ਸੀ। ਮਨੁੱਖ ਹੁੰਦਾ ਹੋਇਆ ਇਹ ਸਭ ਕੁਝ ਵੀ ਹੈ। ਮਨੁੱਖ ਦੀ ਸ਼ਾਖ ਉਸ ਮੁੱਢ ਨਾਲੋਂ ਅੱਜ ਤੋਂ ਇੱਕ ਕਰੋੜ ਵਰ੍ਹੇ ਪਹਿਲਾਂ ਵੱਖ ਹੋਈ, ਜਿਸ ਤੋਂ ਜਦੋਂ ਕਿ ਅਪੂਛੇ ਬਾਂਦਰ ਜਾਂ ਬਣਮਾਨਸ ਵੀ ਵੱਖ ਹੋਏ। ਬਣਮਾਨਸਾਂ ਦੇ ਪਿੱਤਰ ਤਾਂ ਬਣਾਂ 'ਚ ਰਹਿ ਗਏ, ਪਰ ਮਨੁੱਖ ਦੇ ਪਿੱਤਰ ਬਣਾਂ ਨੂੰ ਤਿਆਗ ਕੇ ਖੁੱਲ੍ਹੇ ਘਾਹ ਮੈਦਾਨਾਂ 'ਚ ਆ ਕੇ ਰਹਿਣ ਲੱਗ ਪਏ। ਨਵੇਂ ਦੁਆਲਿਆਂ ਵਿੱਚ ਇਹਨਾਂ ਨੂੰ ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪਿਆ। ਨਾ ਇੱਥੇ ਬਣਾਂ ਵਾਲੀ ਓਟ ਸੀ, ਨਾ ਹੀ ਖਾਣ ਪਦਾਰਥਾਂ ਦੀ ਬਹੁਲਤਾ। ਇੱਕ ਬੰਨੇ ਜੇਕਰ ਖੁੰਖਾਰ ਤੇ ਛੋਹਲੇ ਜਾਨਵਰਾਂ ਤੋਂ ਬਚਾਓ ਦੀ ਸਮੱਸਿਆ ਸੀ, ਤਦ ਦੂਜੇ ਬੰਨੇ ਖਾਣ ਲਈ ਵਸਤੂਆਂ ਦੀ ਭਾਲ ਕਰਨੀ ਪੈਂਦੀ ਸੀ। ਕੇਵਲ ਦਿਮਾਗੀ ਚਤੁਰਾਈ ਰਾਹੀਂ ਹੀ ਇਹ ਆਪਣੀ ਸੰਭਾਲ ਨੂੰ ਸੰਭਵ ਬਣਾ ਰਹੇ ਸਨ। ਫਿਰ ਇਹ ਵੀ ਸੀ ਕਿ ਇਹ ਸਿੱਧਿਆਂ ਖਲੋ ਸਕਦੇ ਸਨ, ਅੱਜ ਦੇ ਮਨੁੱਖ ਦੀ ਹੱਦ ਤੱਕ ਭਾਵੇਂ ਨਾ, ਪਰ ਇੰਨੇ ਨੂੰ ਇੰਨੇ ਕੁ ਕਿ ਇਹਨਾਂ ਦੀਆਂ ਅਗਲੀਆਂ ਟੰਗਾਂ ਨੱਠਣੋਂ ਭੱਜਣੋਂ ਸੁਰਖਰੂ ਹੋ ਗਈਆਂ ਸਨ। ਹੱਥ, ਜੀਭ ਤੇ ਦਿਮਾਗ ਨਾਲ ਹਰ ਇੱਕ ਸਾਰ ਆ ਰਹੇ ਪਰਿਵਰਤਨਾਂ ਨੇ ਬਣੋਂ ਉਧਲੇ ਜੰਗਲੀ ਹੂਸ਼ ਨੂੰ ਮਾਨਵਤਾ ਦੇ ਰਾਹ ਪਾ ਦਿੱਤਾ ਤੇ ਸੱਭਿਆਚਾਰ ਦੀ ਪਹਿਲੀ ਕਿਰਨ ਫੁੱਟ ਪਈ। ਬਣਾਂ ਦਾ ਵਾਸਾ ਜਦ ਕਿ ਹੁਣ ਲਗਭਗ ਪੰਜਾਹ ਸੱਠ ਲੱਖ ਵਰ੍ਹੇ ਪਿੱਛੇ ਰਹਿ ਗਿਆ ਸੀ, ਪਰ ਹਾਲੇ ਵੀ ਪਹਿਲਾਂ ਮਨੁੱਖ ਸਹਿਮਿਆ ਸਹਿਮਿਆ ਡਰਿਆ ਹੋਇਆ ਜੀਵਨ ਜਿਉ ਰਿਹਾ ਸੀ। ਹੁਣ ਇਸ ਦਾ ਕੱਦ ਵੱਧ ਕੇ ਪੰਜ ਫੁੱਟ ਹੋ ਗਿਆ ਹੈ। ਇਹ ਚੱਲਦਾ ਸੀ ਤਾਂ ਮੋਢਿਆਂ ਨੂੰ ਅਗਾਂਹ ਝੁਕਾ ਕੇ, ਮੱਥਾ ਇਸ ਦਾ ਪਿਛਾਂਹ ਢਿਲਕਵਾਂ ਸੀ, ਨੱਕ ਇਸ ਦਾ ਉੱਕਾ ਹੀ ਬੈਠਵਾਂ ਸੀ ਤੇ ਥੱਲਿਓਂ ਠੋਡੀ ਅਲੋਪ ਸੀ। ਚਿਹਰੇ ਦਾ ਬਦਲਵਾਂ ਥੱਲਵਾਂ ਭਾਗ ਵੀ ਅਗਾਂਹ ਨਿਕਲਿਆ ਹੋਇਆ ਸੀ ਤੇ ਦੰਦ ਬੀੜ ਬਹੁਤ ਉੱਭਰਵੀਂ ਸੀ। ਅੱਖਾਂ ਉੱਪਰਲੀਆਂ ਭਵਾਂ ਦਾ ਉਭਾਰ ਵੀ ਪ੍ਰਤੱਖ ਸੀ। ਹੁਣ ਇਸ ਦੇ ਖਾਣ ਢੰਗ ਵਿੱਚ ਅੰਤਰ ਆ ਗਿਆ ਹੈ। ਇੱਧਰ ਉੱਧਰੋਂ ਗਿਰੀਆਂ ਇਕੱਠੀਆਂ ਕਰਕੇ, ਜ਼ਮੀਨੋਂ ਜੜ੍ਹਾਂ ਪੁੱਟ ਕੇ ਤੇ ਝਾੜਾਂ ਤੇ ਝਾੜੀਆਂ ਨਾਲ ਲੱਗੇ ਬੇਰ ਤੇ ਰਸ ਭਰੀਆਂ ਚੁੱਕ ਕੇ ਇਹ ਆਪਣਾ ਪੇਟ ਭਰਨ ਲੱਗਾ ਹੈ। ਪਰ ਨਾਲੋਂ ਨਾਲ ਇਹ ਸ਼ਿਕਾਰੀ ਜਾਨਵਰਾਂ ਦੇ ਕੀਤੇ ਹੋਏ ਸ਼ਿਕਾਰ ਦੀ ਬਚੀ ਹੋਈ ਰਹਿੰਦ ਖੂੰਹਦ ਨੂੰ ਵੀ ਸਮੇਟਣ ਲੱਗ ਪਿਆ ਸੀ। ਉਂਝ ਵੀ ਜਿਵੇਂ ਕਿ ਅੱਜ ਕੱਲ੍ਹ ਗਿੱਦੜ ਕਰਦੇ ਹਨ, ਮੁਰਦਿਆਂ ਦੀਆਂ ਹੱਡੀਆਂ ਨਾਲੋਂ ਮਾਸ ਵੱਖ ਕਰਨ ਲਈ ਇਸ ਨੇ ਪੱਥਰਾਂ ਨੂੰ ਰਗੜ ਕੇ, ਤਰਾਸ਼ ਕੇ ਵਰਤਣਾ ਵੀ ਸ਼ੁਰੂ ਕਰ ਦਿੱਤਾ ਸੀ। ਅੱਜ ਵਿਆਪਕ ਸਨਅਤੀ ਸੱਭਿਆਚਾਰ ਵੱਲ ਪੁੱਟਿਆ ਜਾ ਰਿਹਾ ਇਹ ਪਹਿਲਾ ਕਦਮ ਸੀ। ਹੁਣ ਕਹਾਣੀ ਦਾ ਦੂਜਾ ਭਾਗ ਛੋਹਿਆ ਜਾਂਦਾ ਹੈ, ਜਦਕਿ ਦੱਖਣੀ ਬਣਮਾਨਸ ਤੋਂ ਮਨੁੱਖ ਦੀ ਅਗਲੀ ਪਿੱਤਰੀ ਨਸਲ ਦਾ ਵਿਕਾਸ ਛਿੜਦਾ ਹੈ। ਅੱਜ ਤੋਂ ਲਗਭਗ ਤੀਹ ਤੋਂ ਲੈ ਕੇ ਪੰਦਰਾਂ ਲੱਖ ਵਰ੍ਹੇ ਪਹਿਲਾਂ ਅਫਰੀਕਾ ਵਿਖੇ ਰਹਿ ਰਹੇ ਕਿਸੇ ਬਣਮਾਨਸ ਦੇ ਨਹੀਂ, ਸਗੋਂ ਇੱਕ ਹੋਰ ਮਨੁੱਖ ਨਾਲ ਕੁਝ ਹੱਦ ਤੱਕ ਵਾਰਾ ਖਾਂਦੇ ਮਾਨਵੀ ਜੀਵ ਦੇ ਚਿੰਨ੍ਹ ਮਿਲਦੇ ਹਨ। ਇਸ ਮਾਨਸ ਦਾ ਵੱਡਾ ਦਿਮਾਗ ਸੀ, ਦੱਖਣੀ ਬਣਮਾਨਸ ਨਾਲੋਂ ਵੱਡਾ। ਕੱਦ ਵਿੱਚ ਉਹ ਉਸ ਤੋਂ ਵੀ ਉੱਚਾ ਸੀ। ਚਿਹਰੇ ਦੇ ਮੁਹਾਂਦਰੇ 'ਚ ਭਾਵੇਂ ਬਹੁਤ ਫਰਕ ਨਹੀਂ ਸੀ ਆਇਆ, ਪਰ ਜਿਸ ਇੱਕ ਗੱਲ 'ਚ ਉਹਨਾਂ ਨਾਲੋਂ ਇਹ ਬਹੁਤ ਅਗਾਂਹਵਧੂ ਸੀ, ਉਹ ਸੀ ਸੰਦਾਂ ਤੇ ਹਥਿਆਰਾਂ ਦਾ ਘੜਨ ਵਿੱਚ। ਇਸ ਨੇ ਕੇਵਲ ਪੱਥਰਾਂ ਤੋਂ ਹੀ ਸੰਦ ਨਹੀਂ ਸੀ ਬਣਾਏ, ਇਸ ਕੰਮ ਲਈ ਇਸਨੇ ਜਾਨਵਰਾਂ ਦੇ ਸਿੰਗਾਂ ਦੀ ਤੇ ਵੱਡੇ ਵੱਡੇ ਜਾਨਵਰਾਂ ਦੀਆਂ ਹੱਡੀਆਂ ਦੀ ਵੀ ਵਰਤੋਂ ਕੀਤੀ। ਹੁਣ ਇਹ ਵਧੇਰੇ ਗੁਜ਼ਾਰਾ ਹੋਰਨਾਂ ਦਾ ਸ਼ਿਕਾਰ ਕਰਕੇ ਕੀਤੇ ਹੋਏ ਜਾਨਵਰਾਂ ਦੇ ਆਸਰੇ ਕਰਨ ਲੱਗ ਪਿਆ। ਇਸ ਪਹਿਲੇ ਮਾਨਸ ਜਾਂ ਆਦਿ ਮਨੁੱਖ ਦੇ ਕਿੱਤੇ ਅਨੁਕੂਲ ਇਸ ਦਾ ਵਿਗਿਆਨਕ ਨਾਮ ਹੋਮੋ ਹੈਬਿਲਿਸ ਰੱਖਿਆ ਗਿਆ। ਇਹ ਦੋ ਲਾਤੀਨੀ ਸ਼ਬਦਾਂ ਦੇ ਪਹਿਲੇ ਅਰਥ ਹਨ, ਮਨੁੱਖ ਅਤੇ ਦੂਜੇ ਦੇ ਕਾਰੀਗਰ ਦੇ। ਆਦਿ ਮਨੁੱਖ ਦੀ ਇਹ ਨਸਲ ਕੇਵਲ ਪੰਜ ਲੱਖ ਵਰ੍ਹਿਆਂ ਤੱਕ ਹੀ ਵਿਚਰੀ। ਪਹਿਲੀਆਂ ਨਸਲਾਂ ਨਾਲੋਂ ਇਹ ਮਨੁੱਖ ਬਹੁਤ ਸਫਲ ਸੀ, ਜਿਸ ਦਾ ਪਤਾ ਇਸ ਗੱਲੋਂ ਵੀ ਲੱਗਦਾ ਹੈ ਕਿ ਸੰਸਾਰ ਵਿੱਚ ਬਹੁਤੀ ਥਾਵੀਂ ਪਸਰ ਗਿਆ ਸੀ। ਅਫਰੀਕਾ ਤੋਂ ਬਾਹਰ ਵੀ ਬਹੁਤੀ ਥਾਵੀਂ ਇਸ ਦਾ ਬਸੇਰਾ ਸੀ। ਏਸ਼ੀਆ ਅੰਦਰ ਦੂਰੋਂ ਦੂਰੋਂ ਧੁਰ ਚੀਨ ਤੋਂ ਅਤੇ ਯੂਰਪ ਵਿੱਚ ਧੁਰ ਉੱਤਰ ਤੋਂ ਇਸ ਨਸਲ ਦੇ ਚਿੰਨ੍ਹ ਪ੍ਰਾਪਤ ਹੋ ਚੁੱਕੇ ਸਨ। ਇਸ ਨੂੰ ਅੱਗ ਬਾਲਣ ਦਾ ਵੀ ਥਹੁ ਸੀ ਤੇ ਇਸ ਨੇ ਅਜਿਹੇ ਹਥਿਆਰ ਬਣਾ ਲਏ ਸਨ ਕਿ ਇਹ ਹੁਣ ਆਪ ਵੀ ਸ਼ਿਕਾਰ ਲੱਗ ਕਰਨ ਲੱਗ ਪਿਆ ਸੀ। ਹਾਲਾਂਕਿ ਖਾਣ ਪਦਾਰਥ ਹੁਣ ਵੀ ਇਕੱਠੇ ਕਰਦਾ ਸੀ। ਭੋਇੰ ਫਰੋਲਣ ਲਈ ਬਾਂਸ ਦੇ ਬਣੇ ਕੁੰਧਾਲ ਇਸ ਦੇ ਇਸ ਨੇ ਘੜ ਲਏ ਸਨ। ਪੱਥਰਾਂ ਨੂੰ ਬਾਂਸਾਂ ਨਾਲ ਜੋੜ ਕੇ ਇਸ ਨੇ ਕੁਲ੍ਹਾੜੇ ਤੇ ਨੇਜੇ ਬਣਾਏ। ਥਾਂ ਥਾਂ ਭਟਕਣ ਦੀ ਥਾਂ ਉਸਨੇ ਕੁਦਰਤੀ ਬਣੀਆਂ ਗੁਫਾਵਾਂ ਨੂੰ ਆਪਣਾ ਟਿਕਾਣਾ ਬਣਾ ਲਿਆ ਸੀ। ਇੱਥੇ ਇਹ ਟੱਬਰਾਂ 'ਚ ਰਹਿੰਦੇ ਤੇ ਇਕੱਠੇ ਹੋ ਕੇ ਅੱਗ ਸੇਕਦੇ ਤੇ ਇਸ ਉੱਪਰ ਖਾਣਾ ਵੀ ਪਕਾਉਂਦੇ। ਇਕੱਠਿਆਂ ਹੋ ਕੇ ਮਰਦ ਸ਼ਿਕਾਰ ਕਰਦੇ ਤੇ ਪਿੱਛੇ ਤਰੀਮਤਾਂ ਬੱਚਿਆਂ ਦੇ ਟਿਕਾਣਿਆਂ ਦੀ ਸੰਭਾਲ ਕਰਦੀਆਂ। ਇਸ ਪ੍ਰਕਾਰ ਸੱਭਿਆਚਾਰ ਪੁੰਗਰਨ ਲੱਗਾ ਤੇ ਮਰਦ ਤੇ ਤਰੀਮਤ ਦੇ ਕੰਮਾਂ ਦੀਆਂ ਵੰਡੀਆਂ ਪੈ ਗਈਆਂ। ਪਿੱਛੋਂ ਆ ਕੇ ਇਹ ਆਪਣੇ ਮਰਿਆਂ ਹੋਇਆਂ ਦੀ ਸੰਭਾਲ ਵੀ ਕਰਨ ਲੱਗ ਪਏ, ਪਰ ਕਿਧਰੋਂ ਕਿਧਰੋਂ ਇਹਨਾਂ ਦੀ ਆਦਮਖੋਰ ਰੁਚੀ ਦੀ ਵੀ ਭਿਣਕ ਪੈਂਦੀ ਦਿਖਾਈ ਦੇ ਜਾਂਦੀ ਹੈ। ਅੱਠ ਵੀਹ ਵਰ੍ਹਿਆਂ ਤੋਂ ਚਲੀ ਆ ਰਹੀ ਇਸ ਸਰਵਵਿਆਪਕ ਮਨੁੱਖ ਦੀ ਪਿੱਤਰੀ ਨਸਲ ਦਾ ਅੰਤ ਅੱਜ ਤੋਂ ਲਗਭਗ ਢਾਈ ਲੱਖ ਵਰ੍ਹੇ ਪਹਿਲਾਂ ਹੋਇਆ। ਇਹਨਾਂ ਚੋਂ ਨਿਆਂਡਰਲ ਮਨੁੱਖ ਦੀ ਲਗਰ ਅੱਜ ਤੋਂ ਕੋਈ ਤਿੰਨ ਲੱਖ ਵਰ੍ਹੇ ਪਹਿਲਾਂ ਫੁੱਟੀ। ਸਿੱਧੇ ਖਲੋਣ ਵਾਲੇ ਮਨੁੱਖ ਦੀਆਂ ਯੂਰਪ 'ਚ ਵਸਦੀਆਂ ਢਾਣੀਆਂ ਨੂੰ ਜਦ ਲੋਹੜੀ ਦੀ ਠੰਡ ਦਾ ਟਾਕਰਾ ਕਰਨਾ ਪਿਆ, ਤਦ ਨਿਆਂਡਰਲ ਮਨੁੱਖ ਦਾ ਇੱਥੇ ਹੀ ਵਿਕਾਸ ਆਰੰਭ ਹੋ ਗਿਆ। ਨਿਆਂਡਰਲ ਮਨੁੱਖ ਉਸ ਸਮੇਂ ਤੋਂ ਹੀ ਅੱਜ ਤੋਂ ਲਗਭਗ ਤੀਹ ਹਜ਼ਾਰ ਵਰ੍ਹੇ ਪਹਿਲਾਂ ਤੱਕ ਯੂਰਪ ਵਿੱਚ ਰਹਿੰਦਾ ਰਿਹਾ। ਓੜਕ ਦੀ ਠੰਡ ਸਹਿ ਸਕਣ ਦੇ ਇਹ ਯੋਗ ਸੀ। ਠੰਡੇ ਵਾਤਾਵਰਣ 'ਚ ਇਸ 'ਚ ਕੁਝ ਵੱਖਰੀ ਹੀ ਪ੍ਰਕਾਰ ਦੇ ਸਰੀਰਕ ਪਰਿਵਰਤਨ ਆਏ। ਪਿੱਤਰੀ ਨਸਲ ਨਾਲੋਂ ਇਹਨਾਂ ਦੇ ਕੱਦ ਛੋਟੇ ਹੋ ਗਏ। ਇਹਨਾਂ ਦੇ ਗਠੀਸੇ ਗਠੀਲੇ ਸਰੀਰ ਸਨ ਅਤੇ ਭਰਵੀਆਂ ਪਰ ਛੋਟੀਆਂ ਟੰਗਾਂ ਸਨ। ਮੋਢੇ ਇਹਨਾਂ ਦੇ ਪਾਸਿਆਂ ਵੱਲ ਨੂੰ ਢਿਲਕਵੇਂ ਸਨ। ਛੋਟੀ ਗਰਦਨ ਉੱਪਰ ਟਿਕੇ ਸਿਰ ਦਾ ਪਿਛਾਂਹ ਨੂੰ ਢਿਲਕਣਾ ਮੱਥਾ ਉੱਭਰਵੀਆਂ ਭੌਵਾਂ ਵਾਲਾ ਸੀ। ਇਹਨਾਂ ਦਾ ਨੱਕ ਫਿੰਨਾ ਸੀ, ਨਾਸਾਂ ਮੋਕਲੀਆਂ ਸਨ, ਬੁੱਲ੍ਹ ਮੋਟੇ ਸਨ ਤੇ ਠੋਡੀ ਵੀ ਨਿਖੜਵੀਂ ਨਹੀਂ ਸੀ। ਚਿਹਰੇ ਦਾ ਥੱਲਵਾਂ ਭਾਗ ਵੀ ਅਗਾਂਹ ਵਧਵਾਂ ਸੀ। ਦਿਮਾਗ ਇਹਨਾਂ ਦਾ ਆਕਾਰ 'ਚ ਤਾਂ ਲਗਭਗ ਮਨੁੱਖ ਦੇ ਜਿੱਡਾ ਹੀ ਸੀ, ਪਰ ਇਹ ਬਾਹਰੋਂ ਸਪਾਟ ਤੇ ਪੱਧਰਾ ਹੋਇਆ ਸੀ। ਅੱਜ ਦੇ ਮਨੁੱਖ ਦੇ ਦਿਮਾਗ ਜਿਹੀਆਂ ਇਸ ਉੱਪਰ ਸਿਲਵਟਾਂ ਉਕਰੀਆਂ ਹੋਈਆਂ ਨਹੀਂ ਸਨ। ਇਹੋ ਸਿਲਵਟਾਂ ਹੀ ਸੂਝ, ਸਿਆਣਪ ਤੇ ਚਤੁਰਾਈ ਦੀਆਂ ਪ੍ਰਤੀਕ ਹੁੰਦੀਆਂ ਹਨ। ਤਦੇ ਹੀ ਨਿਆਂਡਰਲ ਮਨੁੱਖ ਇਹਨਾਂ ਗੱਲਾਂ ਵਿੱਚ ਇਸ ਹੱਦ ਤੱਕ ਮਾਹਿਰ ਸੀ ਜਿੰਨਾ ਕਿ ਮਨੁੱਖ ਦਾ ਅੱਜ ਦਾ ਮਨੁੱਖ। ਪਰ ਇੰਨੀ ਕੁ ਸੂਝ ਉਸ ਵਿੱਚ ਹੈ ਸੀ ਕਿ ਉਹ ਉਂਗਲਾਂ ਉੱਪਰ ਗਿਣਤੀ ਕਰ ਸਕੇ ਤੇ ਇਸ਼ਾਰਿਆਂ ਤੇ ਮੂੰਹ ਚੋਂ ਕੱਢੀਆਂ ਆਵਾਜ਼ਾਂ ਰਾਹੀਂ ਆਪਣੇ ਮਨ ਦੀ ਗੱਲ ਨੂੰ ਹੋਰਾਂ ਤੱਕ ਪਹੁੰਚਾ ਸਕੇ, ਤੇ ਉਹ ਇਸ ਹੱਦ ਤੱਕ ਮਕਾਰ ਸੀ ਕਿ ਵੱਡੇ ਵੱਡੇ ਜਾਨਵਰਾਂ ਦਾ ਸ਼ਿਕਾਰ ਇਹਨਾਂ ਨੂੰ ਦਲਦਲਾਂ ਅੰਦਰ ਖਦੇੜ ਕੇ ਕਰਦਾ ਸੀ। ਸ਼ਿਕਾਰ ਨਿਆਂਡਰਲ ਮਨੁੱਖ ਦਾ ਕਿੱਤਾ ਵੀ ਸੀ ਤੇ ਸ਼ੁਗਲ ਵੀ। ਇਸ ਲਈ ਵਰਤੇ ਜਾਂਦੇ ਹਥਿਆਰ ਨੁਕੀਲੇ ਵੀ ਸਨ ਤੇ ਤਿੱਖੇ ਵੀ। ਮੁਗਦਰ, ਮੂੰਗਲੀਆਂ, ਨੇਜਿਆਂ ਦੀ ਇਹ ਆਮ ਵਰਤੋਂ ਕਰਦੇ ਸਨ, ਜਿਨ੍ਹਾਂ ਨੂੰ ਇਹਨਾਂ ਨੇ ਘੜੇ ਹੋਏ ਪੱਥਰਾਂ ਨੂੰ ਬਾਂਸਾਂ ਨਾਲ ਜੋੜ-ਜੋੜ ਕੇ ਬਣਾਇਆ ਹੋਇਆ ਸੀ। ਹਿਰਨਾਂ ਦੇ ਨਾਲ-ਨਾਲ ਇਹਨਾਂ ਸਾਨ੍ਹਾਂ ਤੇ ਹੱਥੀ ਜਿੱਡੇ ਮੈਮੱਥਾਂ ਦਾ ਸ਼ਿਕਾਰ ਵੀ ਕਰਦੇ ਸਨ। ਸ਼ਿਕਾਰ ਦੌਰਾਨ ਜਿਹੜੇ ਘਾਓ ਲੱਗਦੇ, ਉਹ ਇਹਨਾਂ ਦੇ ਸਵੈਮਾਨ ਲਈ ਇੱਕ ਹੁਲਾਰਾ ਹੁੰਦੇ ਸਨ। ਇਸ ਇਸ ਪ੍ਰਕਾਰ ਗੁਫਾਵਾਂ ਅਤੇ ਅੱਗ ਦੁਆਲੇ ਉਣੇ ਹੋਏ ਇਹਨਾਂ ਦੇ ਸਮਾਜਿਕ ਢਾਂਚੇ ਤੋਂ ਸੱਭਿਆਚਾਰਕ ਕਦਰਾਂ ਦੀ ਸੁਗੰਧ ਵੀ ਆਉਣ ਲੱਗ ਪਈ ਸੀ। ਗੁੰਦਵੇਂ ਟੱਬਰਾਂ 'ਚ ਇਹ ਰਹਿਣ ਲੱਗ ਪਏ ਸਨ। ਇਹ ਸ਼ਿਕਾਰੀ ਬਹੁਤ ਸਿਰੇ ਦਾ ਕਠੋਰ ਤੇ ਨਿਰਦਈ ਹੁੰਦਾ ਹੋਇਆ ਵੀ ਕਦੀ ਕਦੀ ਕੋਮਲ ਭਾਵਨਾ ਦਾ ਵਿਖਾਲਾ ਵੀ ਕਰਨ ਯੋਗ ਹੈ ਸੀ। ਕੋਮਲ ਭਾਵਨਾਵਾਂ ਦਾ ਪ੍ਰਗਟਾਵਾ ਵਿਸ਼ੇਸ਼ ਤੌਰ ਤੇ ਬਿਮਾਰੀ ਸਮੇਂ, ਮੌਤ ਸਮੇਂ, ਸ਼ਿਕਾਰ ਦੌਰਾਨ ਲੱਗੇ ਘਾਵਾਂ ਦੀ ਤਿਮਾਰਦਾਰੀ ਸਮੇਂ ਹੁੰਦਾ। ਅਜਿਹੇ ਮਰਿਆਂ ਹੋਇਆਂ ਨੂੰ ਇਹ ਦਫਨ ਕਰਨ ਲੱਗ ਪਏ ਸਨ। ਇਹਨਾਂ ਦੀ ਰਹਿਣੀ ਕੁਝ ਇਸ ਪ੍ਰਕਾਰ ਦੀ ਸੀ ਕਿ ਮਾਨੋ ਇਹ ਅੱਜ ਦੇ ਕਿਸੇ ਪਛੜੇ ਹੋਏ ਦੇਸ਼ ਦੇ ਇੱਕ ਪਿੰਡ ਦੇ ਵਸਨੀਕ ਹੋਣ। ਪੰਜਾਹ ਹਜ਼ਾਰ ਵਰ੍ਹਿਆਂ ਦੇ ਅੰਦਰ ਅੰਦਰ ਨਵਾਂ ਮਨੁੱਖ ਸੰਸਾਰ ਵਿੱਚ ਸਾਰੇ ਪਸਰ ਗਿਆ। ਯੂਰਪ ਦੇ ਨਰਮ ਪੈਰੇ ਵਾਤਾਵਰਣ 'ਚ ਵੀ ਨਵੇਂ ਮਨੁੱਖ ਨੇ ਟਿਕਾਣੇ ਬਣਾ ਲਏ, ਜਿੱਥੇ ਇਸ ਦੀ ਸਿੱਧੀ ਟੱਕਰ ਨਿਆਂਡਰਲ ਮਨੁੱਖ ਨਾਲ ਹੋਈ। ਯੂਰਪ 'ਚ ਟਕਰਾਉਣ ਵਾਲੀਆਂ ਇਹ ਦੋਵੇਂ ਧਿਰਾਂ ਸਮਾਨ ਨਹੀਂ ਸਨ। ਗਿਣਤੀ ਕਾਰਨ ਵੀ ਤੇ ਤੀਖਣ ਸੂਝ, ਸਿਆਣਪ ਤੇ ਮਕਾਰ ਚਤੁਰਾਈ ਕਾਰਨ ਨਵਾਂ ਮਨੁੱਖ ਨਿਆਂਡਰਲ ਮਨੁੱਖ ਦੇ ਹਾਵੀ ਹੋਣ ਲੱਗਾ। ਨਵੇਂ ਮਨੁੱਖ ਦੀ ਕੰਗਰੋੜ ਇੱਕਦਮ ਸਿੱਧੀ ਸੀ ਤੇ ਚੌੜੇ ਚਕੋਰ ਮੋਢਿਆਂ ਵਿਚਕਾਰੋਂ ਉੱਠੀ ਹੋਈ ਧੌਣ ਲੰਬੀ ਸੀ, ਜਿਸ ਤੇ ਕਿ ਅੱਗੋਂ ਵੱਡਾ ਪ੍ਰਭਾਵਸ਼ਾਲੀ ਸਿਰ ਟਿਕਿਆ ਹੋਇਆ ਸੀ। ਇਸ ਦਾ ਮੱਥਾ ਉੱਚਾ ਤੇ ਭਵਾਂ ਪੱਧਰੀਆਂ ਸਨ। ਇਸ ਦਾ ਨੱਕ ਵੀ ਤਿੱਖਾ ਸੀ ਤੇ ਮੱਥੇ ਦੇ ਐਨ ਹੇਠਾਂ ਸਥਿਤ ਜਬਾੜੇ ਦੀ ਨਿੱਖਰਵੀਂ ਠੋਡੀ ਸੀ।
ਇਹਨਾਂ ਦੇ ਘੜੇ ਹੋਏ ਹਥਿਆਰ ਤੇ ਸੰਦ ਵੀ ਨਿਆਂਡਰਲ ਮਨੁੱਖ ਦੀ ਸੰਪਤੀ ਨਾਲੋਂ ਵਧੀਆ ਸਨ। ਨਵੇਂ ਮਨੁੱਖ ਦੇ ਯੂਰਪ ਅੰਦਰ ਪ੍ਰਵੇਸ਼ ਕਰਨ ਦੇ ਕੇਵਲ ਦਸ ਹਜ਼ਾਰ ਵਰ੍ਹਿਆਂ ਅੰਦਰ ਹੀ ਉੱਥੋਂ ਦੇ ਪਹਿਲੇ ਵਾਸੀਆਂ ਦੀ ਵੱਖਰੀ ਹੋਈ ਕੋਈ ਹਸਤੀ ਜਿਹੜੀ ਹੈ ਉਹ ਨਾ ਰਹੀ। ਅੱਜ ਦੇ ਸਤਾਈ ਹਜ਼ਾਰ ਵਰ੍ਹੇ ਪਹਿਲੋਂ ਯੂਰਪ 'ਚ ਕੋਈ ਵੀ ਨਿਆਂਡਰਲ ਮਨੁੱਖ ਨਹੀਂ ਰਹਿ ਰਿਹਾ। ਇਹਨਾਂ ਦਾ ਸਰੀਰਕ ਨਰੋਆਪਣ ਤੇ ਸਾਹਸ ਇੰਜ ਭਾਸਦਾ ਹੈ ਕਿ ਨਵੇਂ ਮਨੁੱਖ ਦੀ ਸਿਆਣੀ ਮਕਾਰੀ ਦੀ ਤਾਬ ਨਹੀਂ ਸੀ ਝੱਲ ਸਕਿਆ। ਇਹ ਵੀ ਕਦਾਚਿਤ ਸੰਭਵ ਹੈ ਕਿ ਬਚੇ ਹੋਏ ਨਿਆਂਡਰਲ ਮਨੁੱਖ ਦੀ ਨਵੀਂ ਨਸਲ ਵਿੱਚ ਰਚ ਗਏ ਹੋਣ ਕਰ ਹੋਣ, ਜਿਸ ਕਰਕੇ ਭਾਵੇਂ ਇਹਨਾਂ ਦੇ ਥੋੜ੍ਹੇ ਬਹੁਤ ਜਣਨ ਤੱਤ ਅੱਜ ਦੀਆਂ ਯੂਰਪੀ ਕੌਮਾਂ 'ਚ ਹਾਲ ਤੋੜੀ ਵੀ ਵਿਆਪਕ ਹੋਣ। ਯੂਰਪੀ ਕੌਮਾਂ ਦਾ ਜਾਨ ਤੇ ਖੇਡ ਕੇ ਖੋਜਣ ਖਾਗਲ ਵਾਲਾ ਰਵੱਈਆ ਇਸੇ ਗੱਲ ਦਾ ਸੰਕੇਤ ਦਿੰਦਾ ਹੈ। ਇਹ ਸਾਰਾਂਸ਼ ਉਸ ਮਨੁੱਖ ਦੀ ਇਸ ਸੰਸਾਰ ਅੰਦਰ ਆਮਦ ਦਾ ਹੈ ਜਿਸ ਨੇ ਆਪਣੀ ਸੂਝ ਰਾਹੀਂ ਸੰਸਾਰ ਦੇ ਨਵੇਂ ਸਿਰਿਓਂ ਰਚਨਾ ਛੋਹ ਦਿੱਤੀ ਹੈ। ਇਸ ਦੀ ਸਿਆਣਪ ਵਿੱਚ ਕਿੰਨੀ ਕੁ ਮੂਰਖਤਾ ਵੀ ਰਲੀ ਹੋਈ ਹੈ, ਇਸ ਦਾ ਫੈਸਲਾ ਤਾਂ ਭਵਿੱਖ ਕਰੇਗਾ, ਪਰ ਇਹ ਗੱਲ ਜ਼ਰੂਰ ਹੈ ਕਿ ਆਪਣੇ ਪਿਆਲੇ 'ਚ ਭਰੀ ਹੋਈ ਮਧੂ ਨੂੰ ਇਹ ਪੀ ਘੱਟ ਰਿਹਾ ਹੈ ਤੇ ਛਲਕਾ ਵੱਧ ਰਿਹਾ ਹੈ।